ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਸਾਲਾਨਾ ਜੋੜ ਮੇਲੇ ਤੇ ਮੌਜੂਦ ਹੈਗੇ ਆ। ਅੱਜ 10 ਤਰੀਕ ਹੈ, 1 ਤਰੀਕ ਤੋਂ ਲੈ ਕੇ, 1 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਜਿਹੜਾ ਸਾਲਾਨਾ ਜੋੜ ਮੇਲਾ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਇੱਥੇ ਜਿੱਥੇ ਲਗਾਤਾਰ ਸਟੇਜ ਦੀ ਕਾਰਵਾਈ ਅੱਜ ਮੇਰੇ ਨਾਲ
ਮਹਾਨ ਯੋਧੇ ਦੀ ਮਿੱਟੀ ਪਿਆਰੀ ਯਾਦ ਵਿੱਚ ਮਨਾਏ ਜਾ ਰਹੇ ਨੇ। ਜਿਸ ਯੋਧੇ ਸੂਰਮੇ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਜੀ ਨੇ ਇਸ ਕੌਮ, ਪੰਥ, ਦੇਸ਼ ਦੇ ਉੱਪਰੋਂ ਆਪਾ ਕੁਰਬਾਨ ਕਰਨ ਵਿੱਚ ਖਿੰਨ ਮਾਤਰ ਵੀ ਕੋਈ ਢਿੱਲ ਨਹੀਂ ਵਰਤੀ। ਸਰਦਾਰ ਸ਼ਾਮ ਸਿੰਘ ਜੀ ਦੇ ਪਿਤਾ ਜੀ ਦੇ ਬਾਰੇ ਜਿਵੇਂ ਦਾਸ ਤੋਂ ਪਹਿਲਾਂ ਜਥੇਦਾਰ ਗੁਰਬਚਨ ਸਿੰਘ ਜੀ ਕਰਮੂਵਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੀ ਰਸਨਾ ਤੋਂ ਸਾਂਝ ਪਾ ਕੇ ਗਏ ਕਿ ਪਿਤਾ ਬਾਬਾ ਨਿਹਾਲ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਜਰਨੈਲ ਸਨ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਬਾਬਾ ਸ਼ਾਮ ਸਿੰਘ ਜੀ ਅਟਾਰੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਸਾਲਾਨਾ ਜੋੜ ਮੇਲੇ ਤੇ ਮੌਜੂਦ ਹੈਗੇ ਆ। ਅੱਜ 10 ਤਰੀਕ ਹੈ, 1 ਤਰੀਕ ਤੋਂ ਲੈ ਕੇ, 1 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਜਿਹੜਾ ਸਾਲਾਨਾ ਜੋੜ ਮੇਲਾ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਇੱਥੇ ਜਿੱਥੇ ਲਗਾਤਾਰ ਸਟੇਜ ਦੀ ਕਾਰਵਾਈ ਅੱਜ ਮੇਰੇ ਨਾਲ ਸਵਰਗੀ ਜਿਹੜਾ ਕਵੀਸ਼ਰ ਹੈ ਸਰਦਾਰ ਜਰਨੈਲ ਸਿੰਘ ਜੀ ਸਭਰਾ, ਉਹਨਾਂ ਦੇ ਸੁਪੁੱਤਰ ਜਿਹੜੇ ਅਮਰਜੀਤ ਸਿੰਘ ਸਭਰਾ, ਜਿਹੜੇ ਕਵੀਸ਼ਰੀ ਦੇ ਨਾਂ ਤੇ ਜਾਣੇ ਜਾਂਦੇ ਆ। ਭਾਈ ਸਾਹਿਬ ਜੀ, ਅੱਜ ਇੱਥੇ ਦੀਵਾਨਾਂ ਦੀ ਹਾਜ਼ਰੀ ਭਰੀ ਹੈ, ਨਾਲ ਤੁਸੀਂ ਸਟੇਜ ਦੀ ਕਾਰਵਾਈ ਵੀ ਕੀਤੀ ਹੈ, ਕੀ ਕਹਿਣਾ ਚਾਹੋਗੇ ਜਿਹੜਾ ਸਾਲਾਨਾ ਸ਼ਹੀਦੀ ਜੋੜ ਮੇਲਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੰਪਰਦਾ ਸਰਹਾਲੀ ਸਾਹਿਬ ਦੇ ਮਹਾਂਪੁਰਖ ਬਾਬਾ ਘੋਲਾ ਸਿੰਘ ਸਾਹਿਬ, ਉਹਨਾਂ ਦੀ ਰਹਿਨੁਮਾਈ 'ਚ ਸੰਤ ਬਾਬਾ ਸ਼ਿੰਦਰ ਸਿੰਘ ਇੱਥੇ ਸੇਵਾਵਾਂ ਕਰਾ ਰਹੇ ਆ। ਇਹ ਪਾਵਨ ਸਥਾਨ ਉਹ ਮੁਬਾਰਕ ਧਰਤੀ ਹੈ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ 10 ਫਰਵਰੀ 1846 ਨੂੰ ਸਾਥੀਆਂ ਦੇ ਸਮੇਤ ਸ਼ਹੀਦ ਹੋਏ। ਇਹ ਉਹ ਲੜਾਈ ਹੈ ਜਿਹਦੇ 'ਚ ਖਾਲਸਾ ਰਾਜ ਦਾ ਆਖਰੀ ਥੰਮ੍ਹ ਡਿੱਗਾ ਵਾ ਤੇ ਇਹਦੇ ਤੋਂ ਬਾਅਦ ਫਿਰ ਅੰਗਰੇਜ਼ ਇੰਨਾ ਜ਼ੋਰਾਵਰ ਹੋਇਆ, ਉਹਨੇ ਮੁੜ ਕੇ ਲਾਹੌਰ ਤੇ ਕਬਜ਼ਾ ਕਰ ਲਿਆ ਤੇ ਸਿੱਖਾਂ ਦਾ ਉਹ ਖਾਲਸਾ ਰਾਜ ਖਤਮ ਹੋ ਗਿਆ। ਇਸ ਲੜਾਈ ਦੇ ਵਿੱਚ ਸੱਚ ਜਾਣਿਓ, ਪੰਜਾਬ ਦਾ ਔਰ ਸਿੱਖਾਂ ਦਾ ਬਹੁਤ ਕੁਝ ਗੁਆਚਾ। ਸਰਦਾਰ ਸ਼ਹੀਦ ਹੋਏ ਤੇ ਰਾਜ ਸਾਡਾ ਖੁੱਸ ਗਿਆ ਜੀ। ਅੱਜ ਉਹਨਾਂ ਦੀ ਯਾਦ ਮਨਾਈ ਜਾਂਦੀ ਆ। 1 ਫਰਵਰੀ ਤੋਂ 10 ਫਰਵਰੀ ਤੱਕ ਬਹੁਤ ਭਾਰੀ ਗੁਰਮਤਿ ਸਮਾਗਮ ਸ਼ਾਮ ਸਿੰਘ ਜੀ ਅਟਾਰੀ ਨੂੰ ਚੇਤੇ ਕਰਦੇ ਇੱਥੇ ਰੱਖੇ ਜਾਂਦੇ ਆ ਜੀ।
ਕੁਝ ਸਤਰਾਂ ਜੀ ਆਪਣੇ ਕਵਿਤਰੀਆਂ ਜਾਂ ਸਤਰਾਂ ਕੋਈ।
ਬੇਗੈਰਤੇ ਰੋਜ਼ ਨੇ ਜਨਮ ਲੈਂਦੇ, ਐਪਰ ਜੰਮਦੇ ਮਰਦ ਜਵਾਨ ਵਿਰਲੇ, ਗੱਪਾਂ ਮਾਰ ਗਵਾਰ ਹਜ਼ਾਰ ਜਾਂਦੇ, ਪੂਰੇ ਕੌਲ ਕਰਾਰ ਨਿਭਾਣ ਵਿਰਲੇ। ਉਹ ਜਦੋਂ ਯਾਰ ਦੇ ਹੱਥ ਤਲਵਾਰ ਹੋਵੇ, ਭੇਂਟ ਸੀਸ ਦੀ ਉਦੋਂ ਚੜ੍ਹਾਉਣ ਵਿਰਲੇ। ਇਹ ਵਿਸ਼ੇਸ਼ਤਾ ਉਹ ਜਰਨੈਲ ਦੀ ਵੀ ਜਿਹੜਾ ਮੌਤ ਸਾਹਮਣੇ ਵੇਖ ਕੇ ਘਬਰਾਇਆ ਨਹੀਂ ਤੇ ਸੂਰਮਿਆਂ ਦੀ ਤਰ੍ਹਾਂ ਲੜਿਆ। ਸਾਨੂੰ ਉਹ ਸ਼ਹੀਦ ਦੀ ਕਰਨੀ ਦੇ ਉੱਤੇ ਬਹੁਤ ਵੱਡਾ ਮਾਣ ਆ।
ਬਹੁਤ ਧੰਨਵਾਦ ਜੀ। ਸੋ ਮੇਰੇ ਨਾਲ ਮਨਪ੍ਰੀਤ ਸਿੰਘ ਸੈਦੋਵਾਲ ਜੀ ਇੱਥੇ ਹੈਗੇ ਆ। ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਸਾਲਾਨਾ ਜੋੜ ਮੇਲੇ ਤੇ ਪਹੁੰਚੇ ਹੋ। ਕੋਈ ਦੋ ਸ਼ਬਦ ਕਹਿਣਾ ਚਾਹੋਗੇ ਸ਼ਹੀਦਾਂ ਨੂੰ ਜੀ?
ਹਾਂਜੀ ਹਾਂਜੀ, ਵੇਖੋ ਜੀ, 10 ਰੋਜ਼ਾ ਜਿਹੜਾ ਗੁਰਮਤਿ ਸਮਾਗਮ ਆ, ਇਹ ਜਿਹੜਾ ਬਹੁਤ ਵਧੀਆ ਉਪਰਾਲਾ ਬਾਬਾ ਜੀ ਹੁਣਾਂ ਦਾ। ਜਦੋਂ ਇੱਥੇ ਆਈਦਾ ਏ ਉਦੋਂ ਮਨ ਖੁਸ਼ ਹੁੰਦਾ ਏ ਤੇ ਅੱਜ ਵੀ ਬਹੁਤ ਖੁਸ਼ੀ ਮਿਲੀ ਆ, ਬਹੁਤ ਸੰਗਤ ਵੱਲੋਂ ਪਿਆਰ ਮਿਲਿਆ ਏ।
ਸਟੇਜ ਦੀ ਕਾਰਵਾਈ ਵੀ ਕਿ ਸਟੇਜ ਤੇ ਵੀ ਤੁਸੀਂ
ਸਟੇਜ ਤੇ ਬਹੁਤ ਜ਼ਿਆਦਾ ਪਿਆਰ ਸੰਗਤ ਵੱਲੋਂ ਮਿਲਿਆ ਏ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ।
ਠੀਕ ਹੈ ਭਾਈ, ਵਾਹਿਗੁਰੂ ਖਾਲਸਾ ਇੱਥੇ ਮੇਰੇ ਨਾਲ ਸਰਬਜੀਤ ਸਿੰਘ ਢਿੱਲੋਂ ਪੱਧਰੀ ਤੋਂ ਆਏ ਆ, ਸੰਗਤ ਰੂਪ 'ਚ ਅੱਜ ਆਏ ਆ, ਸਾਲਾਨਾ ਸ਼ਹੀਦੀ ਜੋੜ ਮੇਲੇ ਤੇ ਹਾਜ਼ਰੀ ਭਰ ਰਹੇ ਹੈਗੇ।
ਵਾਹਿਗੁਰੂ ਜੀ।
ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ, ਇੱਥੇ ਪਹੁੰਚੇ ਹੋ ਤੁਸੀਂ ਅੱਜ ਸਾਲਾਨਾ ਸ਼ਹੀਦੀ ਜੋੜ ਮੇਲੇ?
ਇਸ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਯਾਦ ਦੇ ਵਿੱਚ ਜਿਹੜਾ ਸਮਾਗਮ ਮਨਾਇਆ ਜਾਂਦਾ ਵਾ, ਉਹ ਪਿਛਲੇ 1 ਤਰੀਕ ਤੋਂ, 1 ਫਰਵਰੀ ਤੋਂ ਲੈ ਕੇ ਤੇ ਰਾਤ ਦੇ ਦੀਵਾਨ ਲੱਗਦੇ, ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਤੇ ਅੱਜ ਸ਼ਹੀਦੀ ਸਮਾਗਮ ਦਾ ਜਿਹੜਾ ਇਹ 10ਵੇਂ ਦਿਨ ਮਨਾਇਆ ਜਾ ਰਿਹਾ। ਬਹੁਤ ਸਾਰੀਆਂ ਸੰਗਤਾਂ ਵੱਖ-ਵੱਖ ਇਲਾਕਿਆਂ ਤੋਂ, ਬਾਹਰਲੇ ਦੇਸ਼ਾਂ ਤੋਂ, ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਪਹੁੰਚਦੀਆਂ। ਬਹੁਤ ਵਧੀਆ, ਬਹੁਤ ਵੱਡੇ ਵੱਡੇ ਦੀਵਾਨ ਜਿਹੜੇ ਆ, ਬਹੁਤ ਵੱਡੇ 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 ਜਿਹੜੇ ਕਥਾਵਾਚਕ ਕਵੀਸ਼ਰ ਵਗੈਰਾ ਇੱਥੇ ਪਹੁੰਚਦੇ ਆ ਤੇ 8 ਤੇ 9 ਫਰਵਰੀ ਨੂੰ ਜਿਹੜਾ ਵੱਡਾ ਕਬੱਡੀ ਕੱਪ ਵੀ ਕਰਾਇਆ ਜਾਂਦਾ ਤੇ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੋ ਰਿਹਾ ਵਾ ਜੀ।
ਲੱਗਦੇ ਨਾਲ। ਚੰਗਾ ਲੱਗ ਰਿਹਾ ਜੀ ਇੱਥੇ ਆ ਕੇ ਸ਼ਹੀਦਾਂ ਨੂੰ?
ਬਹੁਤ ਹੀ ਬਹੁਤ ਹੀ ਵਧੀਆ ਲੱਗਦਾ ਜੀ। ਅਸੀਂ ਜਦੋਂ ਵੀ ਸਮਾਂ ਮਿਲਦਾ ਇਹ ਆਪਣੇ ਪਿੰਡ ਤੋਂ ਕੋਈ 5 ਕਿਲੋਮੀਟਰ ਦੂਰੀ ਤੇ ਇਹ ਜਗ੍ਹਾ ਵਾ, ਬਹੁਤ ਵਧੀਆ ਲੱਗਦਾ, ਬੱਚਿਆਂ ਸਮੇਤ ਪਰਿਵਾਰ ਸਮੇਤ ਪਹੁੰਚਦੇ ਆ ਜੀ ਤੇ ਬਹੁਤ ਚੰਗਾ ਲੱਗਦਾ। ਬਾਬਾ ਸ਼ਿੰਦਰ ਸਿੰਘ ਸਭਰਾਵਾਂ ਵਾਲੇ ਉਹ ਇਸ ਦੀ ਜਿਹੜੀ ਕਾਰ ਸੇਵਾ ਕਰਾ ਰਹੇ ਆ।
ਸੋ ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ, ਸਾਲਾਨਾ ਸ਼ਹੀਦੀ ਜੋੜ ਮੇਲੇ ਤੇ ਅਸੀਂ ਤੁਹਾਡੇ ਨਾਲ ਲਗਾਤਾਰ ਗੱਲਬਾਤ ਇੱਥੇ ਕਰਾ ਰਹੇ ਹੈਗੇ ਆ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੇ ਨਾਲ ਸਾਹਿਬ ਸਿੰਘ ਦੀਨੇਕੇ ਹੈਗੇ ਆ, ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਲਾਨਾ ਜੋੜ ਮੇਲੇ ਤੇ ਕੀ ਕਹਿਣਾ ਚਾਹੋਗੇ ਜੀ?
ਜੋ ਇਹ ਸ਼ਹੀਦਾਂ ਦੀ ਪਵਿੱਤਰ ਫਤਿਹਗੜ੍ਹ ਸਭਰਾ ਹਰ ਸਾਲ 10 ਫਰਵਰੀ ਨੂੰ ਮਨਾਇਆ ਜਾਂਦਾ ਵਾ, ਜਿਹਦੇ ਵਿੱਚ ਇੱਕ ਬਜ਼ੁਰਗ ਅਵਸਥਾ ਦੇ ਵਿੱਚ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਉਸ ਜ਼ਾਲਮ ਸਰਕਾਰ ਦਾ ਬੜੇ ਸਬਰ ਨਾਲ ਟਾਕਰਾ ਕੀਤਾ ਸੀ, ਜੋ ਕਿ ਉਦੋਂ ਦੀ ਅੰਗਰੇਜ਼ ਹਕੂਮਤ ਸੀ। ਉਸ ਟਾਈਮ ਬਹੁਤ ਵੱਡੀ ਘਾਲਣਾ ਘਾਲ ਕੇ ਉਹ ਜੁਰਮਾਨਿਆਂ ਨੂੰ ਖੂਨ ਦਾ ਜਾਮ ਪੀ ਕੇ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਧਰਤੀ ਦੇ ਵਾਰਸਾਂ ਨੂੰ ਫਿਰ ਮੁੜ ਬਹਾਲ ਕਰਵਾਇਆ, ਜਿਹਦੇ ਵਿੱਚ ਉਸ ਟਾਈਮ ਜਿਹੜੇ ਸਾਡੇ ਕੌਮ ਦੇ ਗੱਦਾਰ ਸੀ, ਜਿਸ ਤਰ੍ਹਾਂ ਅੱਜ ਸਰਕਾਰਾਂ ਦੇ ਵਿੱਚ ਚੱਲ ਰਹੇ, ਉਸੇ ਤਰ੍ਹਾਂ ਹੀ ਉਸ ਟਾਈਮ ਵੀ ਜਿਹੜੇ ਗੱਦਾਰ ਸੀ, ਗੱਦਾਰਾਂ ਦੀ ਖਾਤਰ ਉਹਨਾਂ ਨੇ ਉਹਨਾਂ ਦੇ ਅਸਲੇ ਦੇ ਵਿੱਚ, ਉਹਨਾਂ ਦੇ ਰਸਤਿਆਂ ਦੇ ਵਿੱਚ ਬਹੁਤ ਸਾਰੇ ਘਟਨਾਕ੍ਰਮ ਕਰਕੇ ਜਿਸ ਸਮੇਂ ਉਹ ਜੰਗ ਹਾਰੀ ਪਈ, ਪਰ ਅੰਗਰੇਜ਼ ਜਿਹੜੇ ਸੀ ਕਵੀ, ਲੇਖ, ਇਤਿਹਾਸਕਾਰ, ਉਹ ਲਿਖ ਕੇ ਗਏ ਆ ਕਿ ਜਿਹੜੀ ਜੰਗ ਵਾ ਉਹ ਜਿੱਤੀ ਸੀ, ਪਰ ਕੁਛ ਹੀ ਗੱਦਾਰਾਂ ਦੇ ਕਾਰਨ ਇਹ ਜੰਗ ਹਾਰੀ। ਮੈਂ ਇੱਥੇ ਇਹੀ ਸਾਬਤ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਸ਼ਹੀਦ ਸ਼ਾਮ ਸਿੰਘ ਅਟਾਰੀ ਆਪਣੀ ਨਸਲ ਤੇ ਫਸਲ ਬਚਾਉਣ ਨੂੰ ਬਜ਼ੁਰਗ ਅਵਸਥਾ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਸੀ, ਸਾਨੂੰ ਵੀ ਅੱਜ ਉਹਨਾਂ ਦੀ ਸੇਧ ਲੈ ਕੇ ਆਪਣੀ ਨਸਲ ਤੇ ਫਸਲ ਬਚਾਉਣ ਨੂੰ ਅੱਗੇ ਆਉਣਾ ਚਾਹੀਦਾ ਵਾ। 1 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਬੜੀ ਧੂਮ-ਧਾਮ ਦੇ ਨਾਲ ਸੰਗਤਾਂ ਦੇ ਉਤਸ਼ਾਹ ਨਾਲ ਇਹ ਸ਼ਹੀਦੀ ਜਿਹੜਾ ਜੋੜ ਮੇਲਾ ਕਰਵਾਇਆ ਜਾਂਦਾ ਵਾ। 1 ਫਰਵਰੀ ਤੋਂ ਅੱਜ 10 ਫਰਵਰੀ ਜੋ ਵੱਡੇ ਇੱਥੇ ਟੂਰਨਾਮੈਂਟ ਹੁੰਦੇ ਆ, ਬਹੁਤ ਵਧੀਆ ਸਰਕਾਰੀ ਸਕੂਲ, ਬਹੁਤ ਵਧੀਆ ਸੀਨੀਅਰ ਸੈਕੰਡਰੀ ਸਕੂਲ ਬਾਬਾ ਜੀ ਦੇ ਸਹਿਯੋਗ ਨਾਲ ਇਸ ਇਲਾਕੇ ਦੀ ਸੰਗਤ ਵੱਲੋਂ ਸਕੂਲ ਚਲਾਇਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਬਹੁਤ ਵੱਡੇ ਨੌਜਵਾਨਾਂ ਨੇ ਇੱਥੋਂ ਨੌਕਰੀਆਂ ਹਾਸਲ ਕੀਤੀਆਂ, ਬਹੁਤ ਵੱਡਾ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਮਿਲਿਆ ਆ। ਇਹ ਜੋ ਰਾਗੀ ਢਾਡੀ ਕਵੀਸ਼ਰ ਬਹੁਤ ਸਾਰੇ ਜਿਹੜੇ ਦੇਸਾਂ ਵਿਦੇਸਾਂ ਦੇ ਵਿੱਚ ਅੱਜ ਆਪਣਾ ਨਾਮ ਕਮਾ ਰਹੇ ਆ।
ਰਾਗੀ ਢਾਡੀ ਕਵੀਸ਼ਰ।
ਤੇ ਮੈਂ ਫੇਰ ਇਹੀ ਅਪੀਲ ਕਰਦਾ ਕਿ ਆਪਾਂ ਨੂੰ ਤਕੜੇ ਹੋ ਕੇ ਇਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨੇ 'ਤੇ ਚੱਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਨਾਲ ਸਰਪੰਚ ਹਰਭਜਨ ਸਿੰਘ ਸਵਰਾਜ ਜੀ ਜਿਹੜੇ ਇੱਥੇ ਸਾਲਾਨਾ ਜੋੜ ਮੇਲੇ ਤੇ ਹਾਜ਼ਰੀ ਭਰ ਰਹੇ ਹੈਗੇ ਆ। ਸਰਪੰਚ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲਾਨਾ ਜੋੜ ਮੇਲੇ ਤੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਬੜੇ ਲੰਮੇ ਸਮੇਂ ਤੋਂ, ਜਦੋਂ ਤੋਂ ਸਥਾਨ ਉਦੋਂ ਤੋਂ ਲੋਕਾਂ ਦੀ ਸ਼ਰਧਾ ਇਸ ਸਥਾਨ ਤੇ। 1999 ਤੋਂ ਸਤਿਕਾਰਯੋਗ ਮਹਾਂਪੁਰਸ਼ ਬਾਬਾ ਸ਼ਿੰਦਰ ਸਿੰਘ ਜੀ ਆਏ, ਬਾਬਾ ਭੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਨੂੰ ਸੰਗਤ ਨੇ ਬੇਨਤੀ ਕੀਤੀ ਔਰ ਜਦੋਂ ਤੋਂ ਉਹਨਾਂ ਨੇ ਇਹ ਸੇਵਾ ਸੰਭਾਲੀ ਆ 1999 ਤੋਂ, ਇਹ ਅੱਜ ਹੋਰ ਭਲਕ ਹੋਰ ਹੁਣ ਤੁਸੀਂ ਵੇਖ ਹੀ ਰਹੇ ਜੇ ਕਬੱਡੀ ਦੇ ਟੂਰਨਾਮੈਂਟ, ਹੱਡੀਆਂ ਦੇ ਕੈਂਪ, ਅੱਖਾਂ ਦੇ ਕੈਂਪ, ਆ ਵੱਖ-ਵੱਖ ਤਰ੍ਹਾਂ ਨਾਲ ਸੰਗਤਾਂ ਸੇਵਾ ਕਰ ਰਹੀਆਂ, ਜ਼ਿੰਮੇਵਾਰੀਆਂ ਸਾਂਭੀਆਂ, ਇਹ ਸਭ ਸ਼ਰਧਾ ਦਾ ਪ੍ਰਤੀਕ ਹੈ। ਜਿਵੇਂ ਜਿਵੇਂ ਵੇਖੋ, ਜਦੋਂ ਕਿਸੇ ਸਥਾਨ ਦਾ ਲੋਕ ਸਤਿਕਾਰ ਕਰਦੇ ਆ ਨਾ, ਤੇ ਫਿਰ ਆਪਣੇ ਆਪ ਨੂੰ ਪੂਰੇ ਸਮਰਪਿਤ ਹੋ ਜਾਂਦੇ ਆ, ਸੇਵਾ ਵਿੱਚ ਵੀ ਔਰ ਸ਼ਰਧਾ ਵਿੱਚ ਵੀ ਤੇ ਉਹਦਾ ਸਤਿਕਾਰ ਕਰਨ ਦੇ ਵਿੱਚ ਵੀ। ਸੋ ਮਹਾਂਪੁਰਖਾਂ ਨੇ ਬੜੀ ਲੰਮੀ ਘਾਲਣਾ ਘਾਲੀ ਆ। ਪਹਿਲਾਂ ਅਸੀਂ ਛੋਟੇ ਛੋਟੇ ਹੁੰਦੇ ਹਾਂ, ਜਦੋਂ ਵੇਖਦੇ ਹੁੰਦੇ ਹਾਂ, ਉਦੋਂ ਇਹ ਜੋੜ ਮੇਲਾ ਨਹੀਂ ਸੀ, ਇਹ ਸ਼ਰਾਬਾਂ ਦੀਆਂ ਭੱਠੀਆਂ ਵੀ ਚੱਲਦੀਆਂ ਸੀ ਕਈ ਤਰ੍ਹਾਂ ਦੇ।
ਬਾਬਾ ਜੀ ਅਕਸਰ ਬਿਆਨ ਕਰਦੇ ਹੁੰਦੇ ਜਦੋਂ ਆਪਣਾ
ਹਾਂਜੀ, ਤੇ ਸਾਨੂੰ ਯਾਦ ਆ, ਅਸੀਂ ਪੜ੍ਹਦੇ ਹੁੰਦੇ ਸੀ, 2 ਵਜੇ ਤੋਂ ਬਾਅਦ ਇੱਥੇ ਆ ਕੇ ਘੋੜੀਆਂ ਟੂਬਾਂ ਲੈ ਕੇ ਆ ਕੇ ਖੜ੍ਹ ਜਾਂਦੀਆਂ ਹੁੰਦੀਆਂ ਸੀ ਤੇ ਜਿੰਨੇ ਪੀਣੀ। ਤੇ ਹੁਣ ਵੇਖ ਲਓ 10 ਦਿਨ ਦੇ ਸਮਾਗਮ ਹੁੰਦੇ ਆ।
ਹਾਂਜੀ।
ਔਰ ਮੈਂ ਇਹ ਵੀ ਕਹਿਣਾ ਕਿ ਮੇਰੀ ਰੇਂਜ ਦੇ ਵਿੱਚ ਆਪਣੇ 4-5 ਜ਼ਿਲ੍ਹਿਆਂ ਦੇ ਵਿੱਚ ਏਡਾ ਸਮਾਗਮ ਨਹੀਂ ਹੈਗਾ ਜਿਹੜਾ ਲਗਾਤਾਰ 10 ਦਿਨ ਦਾ ਹੋਵੇ।
ਹੂੰ ਹੂੰ
ਸਮਾਗਮ ਬਹੁਤ ਵੱਡੇ ਹੁੰਦੇ ਆ, ਇਹ ਨਹੀਂ ਗੱਲ ਇੱਕ ਦਿਨ ਦੋ ਦਿਨ, ਬਹੁਤ ਵੱਡੇ ਤੋਂ ਵੱਡੇ ਸਮਾਗਮ ਹੁੰਦੇ ਆ, ਪਰ ਲਗਾਤਾਰ 9 ਦਿਨ ਰਾਤਰੀ ਸੰਗਤ ਵੀ ਉਹੀ, ਤੇ ਪ੍ਰਬੰਧਕ ਵੀ ਉਹੀ, ਤੇ ਸੇਵਾਦਾਰ ਵੀ ਉਹੀ, ਤੇ ਕੋਈ ਇੱਕ ਤੋਂ ਇੱਕ, ਇੱਕ ਨੂੰ ਹੋਰ, ਦੋ ਨੂੰ ਹੋਰ, ਤਿੰਨ ਨੂੰ ਹੋਰ, ਸੰਗਤਾਂ ਵੱਧਦੀਆਂ ਹੀ ਜਾਂਦੀਆਂ।
ਹੂੰ 10 ਦਿਨ, ਹਾਂ, ਦਿਨ ਰਾਤਰੀ ਦਿਨ। ਹੂੰ ਸੇਵਾਦਾਰ ਵੀ ਉਹੀ,
ਹੁਣ ਰਾਤ ਵੇਖ ਲਓ, ਕੱਲ੍ਹ ਬੇਸ਼ੱਕ ਟੂਰਨਾਮੈਂਟ ਵੀ ਚੱਲੀ ਜਾਂਦੇ ਸੀ, ਕਿੰਨੀ ਸੰਗਤ ਸੀ ਤੇ ਦੀਵਾਨ ਹਾਲ ਵੀ ਜਿਹੜਾ ਫੁੱਲ ਭਰਿਆ ਸੀ। ਸੋ ਇਹ ਮਹਾਂਪੁਰਖਾਂ ਨੇ ਬੜੇ ਉਹਨਾਂ ਨੂੰ ਮੇਰਾ ਖਿਆਲ ਆ ਵੀ 30 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਉਹਨਾਂ ਨੇ ਘਾਲਣਾ ਘਾਲੀ ਆ ਔਰ ਨਾਮ ਜਪਿਆ ਜਪਾਇਆ ਹੈ। ਤੋ ਸੋ ਉਹਦਾ ਪ੍ਰਤਾਪ ਅਕਸਰ ਉਹ ਗੱਲ ਕਰਦੇ ਹੁੰਦੇ ਆ ਬਾਬਾ ਤਾਰਾ ਸਿੰਘ ਜੀ ਉਹਨਾਂ ਨੂੰ ਨਾਂ ਲੈ ਕੇ ਵੀ ਮਹਾਂਪੁਰਖਾਂ ਦੇ ਵੀ ਨਾਮ ਦੇ ਵਿੱਚ ਬੜੀਆਂ ਬਰਕਤਾਂ। ਸੋ ਬਰਕਤਾਂ ਉਹ ਅੱਜ ਵਰਸ ਰਹੀਆਂ ਸਾਰੀਆਂ 1 ਤਰੀਕ ਤੋਂ ਲਾ ਕੇ। ਔਰ ਵੈਸੇ ਵੀ ਰੂਟੀਨ 'ਚ ਵੀ ਸੇਵਾ ਲੜੀ ਅੱਗੋਂ ਪਿੱਛੋਂ ਵੀ ਚੱਲੀ ਜਾਂਦੀ ਹੈ। ਜ਼ਰੂਰੀ ਜੋੜ ਮੇਲੇ ਤਾਂ ਹੈ ਹੀ ਆਇਆ, ਮੇਰਾ ਖਿਆਲ ਆ ਵੀ ਇਹ ਵਿਸਾਖੀ ਤੱਕ ਲੜੀ ਚੱਲੀ ਜਾਣੀ ਹੈ ਤੇ ਸੇਵਾ ਵੀ ਰੋਜ਼ ਐਵੇਂ ਹੀ ਹੈ, ਰੋਜ਼ ਹੀ ਨਾਮ ਜਪਾਇਆ ਜਾਂਦਾ, ਅੰਮ੍ਰਿਤ ਵੇਲੇ ਵੀ, ਸ਼ਾਮਾਂ ਨੂੰ ਵੀ। ਸੋ ਧੰਨਵਾਦ ਆ ਮਹਾਂਪੁਰਖਾਂ ਦਾ, ਧੰਨਵਾਦ ਆ ਸਰਹਾਲੀ ਸਾਹਿਬ ਜਥੇਬੰਦੀ ਦਾ, ਸ਼੍ਰੀਮਾਨ ਬਾਬਾ ਘੋਲਾ ਸਿੰਘ ਜੀ ਹੋਣਾਂ ਦਾ, ਤੋ ਸੰਗਤਾਂ ਦਾ ਵੀ ਧੰਨਵਾਦ ਆ, ਤੁਹਾਡਾ ਮੀਡੀਆ ਦਾ ਵੀ ਧੰਨਵਾਦ ਆ ਜਿਹੜੇ 1 ਤਰੀਕ ਤੋਂ ਹੀ ਆ ਕੇ ਸਾਰੀਆਂ ਚੀਜ਼ਾਂ ਨੂੰ ਕਵਰ ਕਰ ਰਹੇ ਜੇ ਲੋਕਾਂ ਤੱਕ ਇਹ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ ਔਰ ਇਹ ਬਹੁਤ ਜ਼ਰੂਰੀ ਆ। ਜੋ ਤੁਸੀਂ ਸੇਵਾ ਸੰਭਾਲੀ ਆ, ਮੈਂ ਕਹਿੰਦਾ ਤੁਹਾਡਾ ਵੀ ਧੰਨਵਾਦ ਆ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾਵਾਂ ਵੀ ਇੱਥੇ ਨਿਭਾਉਂਦੇ ਆ ਸਕੂਲ ਵੱਲੋਂ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਅੱਜ ਜੋੜਾ ਘਰ ਦੀ ਸੇਵਾ, ਹੋਰ ਵੀ ਲਗਾਤਾਰ ਜਿਹੜੇ ਇਲਾਕੇ ਦੇ ਸੇਵਾਵਾਂ ਹੁੰਦੀਆਂ ਨੇ ਬੜੇ ਵਧੀਆ ਤਰੀਕੇ ਨਾਲ ਨਿਭਾਉਂਦੇ ਹੈਗੇ। ਮਾਸਟਰ ਜੀ, ਇਸ ਸਾਲਾਨਾ ਜੋੜ ਮੇਲੇ ਤੇ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਜਿਹੜੀ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ, ਅੰਗਰੇਜ਼ ਸਿੱਖ ਯੁੱਧ, ਉਸ ਯੁੱਧ ਦੀ ਜਿਹੜੀ ਆਖਰੀ ਘਟਨਾ ਸੀ ਉਹ ਸਭਰਾਵਾਂ ਦੇ ਮੈਦਾਨ ਦੇ ਵਿੱਚ ਹੋਈ ਹੈ। ਅਲੀਵਾਲ, ਬੱਦੋਵਾਲ, ਫਿਰੋਜ਼ਸ਼ਾਹ ਤੇ ਮੁੱਦਕੀ, ਇਹ ਚਾਰ ਘਟਨਾਵਾਂ ਜਿਹੜੀਆਂ ਨੇ, ਚਾਰ ਥਾਵਾਂ ਤੇ ਇਹ ਜੰਗ ਆ ਜਿਹੜੀ ਉਹ ਲੜੀ ਗਈ ਸੀ। ਤੇ ਉਸ ਤੋਂ ਬਾਅਦ ਜਿਹੜੀ ਆ ਆਖਰੀ ਜਿਹੜੀ ਇਸ ਪਹਿਲੇ ਐਂਗਲੋ ਸਿੱਖ ਯੁੱਧ ਦੀ ਜਿਹੜੀ ਘਟਨਾ ਸੀ ਉਹ ਇਸ ਸਭਰਾਵਾਂ ਦੇ ਮੈਦਾਨ ਦੇ ਵਿੱਚ ਲੜੀ ਗਈ ਸੀ। ਜਿਹੜਾ ਇੱਥੇ ਉਹਨਾਂ ਨੇ ਕਿਲ੍ਹਾ ਉਸਾਰਿਆ ਸੀ ਬਾਬਾ ਸ਼ਾਮ ਸਿੰਘ ਜੀ ਹੁਣਾਂ ਨੇ ਆ ਕੇ, ਉਸ ਕਿਲ੍ਹੇ ਦਾ ਨਾਂ ਇਹਨਾਂ ਨੇ ਫਤਿਹਗੜ੍ਹ ਰੱਖਿਆ ਸੀ, ਕਿਲ੍ਹੇ ਦਾ ਨਾਮ। ਤਾਂ ਫਤਿਹਗੜ੍ਹ ਨਾਮ ਰੱਖਣ ਕਰਕੇ ਹੀ ਜਿਹੜਾ ਹੁਣ ਇਹਦੇ ਨਾਲ ਇੱਥੇ ਪਿੰਡ ਵਸ ਗਿਆ, ਉਸ ਪਿੰਡ ਦਾ ਨਾਮ ਫਤਿਹਗੜ੍ਹ ਸਭਰਾ ਵਾ ਜਿਹੜਾ ਉਹ ਪੈ ਗਿਆ। ਤਾਂ ਗੱਲ ਜੇਕਰ ਕਰਾਂ, ਹਾਰ ਦਾ ਕਾਰਨ ਤਾਂ ਗਦਾਰੀਆਂ ਹੀ ਸੀ, ਪਰ ਜੇਕਰ ਅਜੋਕੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਸ਼੍ਰੀਮਾਨ ਸੰਤ ਬਾਬਾ ਸ਼ਿੰਦਰ ਸਿੰਘ ਜੀ, ਉਹ ਬੜੇ ਨੇਕ ਉਪਰਾਲੇ ਕਰ ਰਹੇ ਨੇ। ਉਹ ਦੁਨਿਆਵੀ ਵਿੱਦਿਆ ਜਿਹੜੀ ਉਹ ਵੀ ਪ੍ਰਦਾਨ ਕਰ ਰਹੇ ਨੇ, ਅਧਿਆਤਮਿਕ ਵਿੱਦਿਆ ਵੀ ਇਸ ਇਲਾਕੇ ਦੇ ਵਿੱਚ ਇੱਕ ਚਾਨਣ ਮਨਾਰੇ ਦੇ ਤੌਰ ਤੇ ਜਿਹੜੀ ਆ ਉਹ ਲੋਕਾਂ ਨੂੰ ਪੇਸ਼ ਕਰ ਰਹੇ ਨੇ। ਉਸ ਤੋਂ ਅੱਗੇ 10 ਦਿਨ ਦੇ ਜਿਹੜੇ ਉਹ ਇੱਥੇ ਦੀਵਾਨ ਸਾਜਦੇ ਨੇ, 9 ਰਾਤ ਦੇ ਦੀਵਾਨ ਹੁੰਦੇ ਨੇ ਤੇ ਇੱਕ ਦਿਨ 10 ਫਰਵਰੀ ਨੂੰ ਦਿਨ ਦਾ ਦੀਵਾਨ ਆ ਜਿਹੜਾ ਉਹ ਲਾਇਆ ਜਾਂਦਾ ਹੈ। ਤਾਂ ਬਹੁਤ ਸੰਗਤਾਂ ਨੇ ਜਿਹੜੀਆਂ ਉਹ ਇੱਥੋਂ ਗੁਰੂ ਦੇ ਬਚਨ ਸੁਣਦੀਆਂ ਨੇ, ਨਿਹਾਲ ਹੁੰਦੀਆਂ ਨੇ, ਆਪਣੇ ਕੌਮੀ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ ਔਰ ਸਾਰੀ ਦੀ ਸਾਰੀ ਜਿਹੜੀ ਸੰਗਤ ਆ ਇੱਥੇ ਹੁੰਮ ਹੁਮਾ ਕੇ ਪਹੁੰਚਦੀ ਆ। ਬਹੁਤ ਸਾਰਾ ਇਲਾਕਾ, ਬਹੁਤ ਵੱਡਾ ਇਕੱਠ ਆ ਜਿਹੜਾ ਇੱਥੇ ਹੁੰਦਾ ਹੈ। ਤਾਂ ਮੈਂ ਆਈਆਂ ਹੋਈਆਂ ਸੰਗਤਾਂ ਦਾ ਵੀ ਧੰਨਵਾਦ ਕਰਦਾ ਹਾਂ।
ਕਿ ਇੱਥੇ ਆਓ ਤੇ ਆਪਣੇ ਜਿਹੜੇ ਸ਼ਹੀਦ ਸਿੰਘ ਨੇ ਉਹਨਾਂ ਦੇ ਜਿਹੜੇ ਆ ਉਹ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਮੇਰੇ ਨਾਲ ਮਾਸਟਰ ਸੁਖਵਿੰਦਰ ਸਿੰਘ ਜੀ। ਲਗਾਤਾਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਨੌਜਵਾਨਾਂ ਦਾ ਵੱਡਾ ਉਪਰਾਲਾ ਹੈਗਾ ਇਲਾਕੇ ਦੇ ਵਿੱਚ, ਸੰਗਤਾਂ ਦਾ, ਸਾਰੇ ਇਲਾਕੇ ਦਾ ਬੜਾ ਵੱਡਾ ਉਪਰਾਲਾ ਹੈਗਾ। ਨੌਜਵਾਨ ਵੱਡੇ ਪੱਧਰ ਤੇ ਜਿਹੜੀਆਂ ਇੱਥੇ ਸੇਵਾਵਾਂ ਦੇ ਵਿੱਚ ਵੀ ਹਿੱਸਾ ਪਾਉਂਦੇ ਆ ਔਰ ਇੱਥੋਂ ਜਿਹੜਾ ਜਿਹੜਾ ਦੀਵਾਨ ਚੱਲਦੇ ਹਨ, ਕਬੱਡੀ ਕੱਪ ਹੋਇਆ, ਨਾਲ ਜਿਹੜਾ ਵੱਡੇ ਪੱਧਰ ਤੇ ਸਮੁੱਚੀਆਂ ਸੇਵਾਵਾਂ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹੈਗੇ ਆ ਔਰ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਦੇ ਹੈਗੇ ਆ। ਸੋ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਤੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।